ਪੱਚੀ ਸੌ ਸੱਠ ਮੈਂਬਰ ਲੰਗਰ ਦੇ ਰੂਪ ਦੇ ਵਿੱਚ ਦਵਾਈਆਂ ਲੈ ਕੇ ਇਸ ਵਾਰ ਜਾ ਰਹੇ ਨੇ ਤੇ ਇਹ ਮਾਂ ਪੁੱਤ ਇੱਥੋਂ ਠੀਕ ਹੋ ਕੇ ਜਾਣ। ਰੋ ਨਾ, ਰੋ ਨਾ, ਰੋ ਨਾ ਭੈਣੇ, ਰੋ ਨਾ, ਰੋ ਨਾ। ਸੰਗਲ ਨਾਲ ਬੰਨ੍ਹ ਕੇ ਸੁ- ਸੁਖਪ੍ਰੀਤ ਨੂੰ ਲੈ ਕੇ ਆਏ ਨੇ ਇੱਥੇ। ਲੋਕਾਂ ਨੇ ਕੁੱਟ-ਕੁੱਟ ਕੇ ਇਹਦਾ ਬੁਰਾ ਹਾਲ ਕਰਤਾ। ਰੋ ਨਾ ਮਾਂ, ਰੋ ਨਾ। ਇਹ ਪਿਓ ਪੁੱਤ ਆਏ ਨੇ, ਆਪਣੇ ਪੁੱਤ ਨੂੰ ਇੱਕ ਬਾਪ ਸੰਗਲੀ ਨਾਲ ਬੰਨ੍ਹ ਕੇ, ਜਿੰਦਾ ਲਾ ਕੇ ਇੱਥੇ ਲੈ ਕੇ ਆਇਆ। ਬੱਚੀਆਂ ਕਾਹਤੋਂ ਨਾਨਕੇ ਛੱਡੀਆਂ? ਮਾਰਦਾ ਉਹਨਾਂ ਨੂੰ। ਇਦਾਂ ਹੀ ਇੱਕ ਭਰਾ ਆਪਣੇ ਭਰਾ ਨੂੰ ਲੈ ਕੇ ਆਇਆ ਹੋਇਆ ਵਾ।
ਸੁੱਕਾ ਖਾ ਲਿਆ ਜਾਂ ਕੁਝ ਵੀ ਖਾ ਲਿਆ ਸਾਹਮਣੇ।
ਭੰਗ ਨਾ ਹੋ ਗਿਆ। ਰੇਸ਼ਮਾ, ਬੇਬੇ ਕੀ ਕਹੀ ਜਾਂਦੀ ਆ? ਉਹ ਰੇਸ਼ਮਾ, ਇਹਨੇ ਤੋੜਤੀ ਬਾਂਹ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅੱਜ ਦੋ ਜੁਲਾਈ ਵੀਹ ਸੌ ਚੌਵੀ, ਦਿਨ ਮੰਗਲਵਾਰ, ਗੁਰੂ ਕੇ ਲੰਗਰਾਂ ਦੇ ਰੂਪ ਵਿੱਚ ਕੈਂਪ ਲੱਗਿਆ ਹੋਇਆ ਸੀ ਸਵੇਰ ਦਾ, ਤੇ ਹੁਣ ਸ਼ਾਮ ਦਾ ਟਾਈਮ ਸਾਢੇ ਪੰਜ ਹੋ ਚੱਲਿਆ। ਪੱਚੀ ਸੌ ਸੱਠ ਮੈਂਬਰ ਲੰਗਰ ਦੇ ਰੂਪ ਦੇ ਵਿੱਚ ਦਵਾਈਆਂ ਲੈ ਕੇ ਇਸ ਵਾਰ ਜਾ ਰਹੇ ਨੇ ਆਪੋ ਆਪਣੇ ਘਰਾਂ ਨੂੰ, ਆਪੋ ਆਪਣੇ ਆਲਣਿਆਂ ਨੂੰ, ਜਿਹਦੇ ਵਿੱਚੋਂ ਨੌ ਸੌ ਨੌ ਮੈਂਬਰਾਂ ਨੂੰ ਰਿਪੀਟ ਦਵਾਈਆਂ ਕੀਤੀਆਂ ਗਈਆਂ, ਚੌਦਾਂ ਸੌ ਤੀਹ ਮੈਂਬਰਾਂ ਨੂੰ ਓਪੀਡੀ ਦਿੱਤੀ ਗਈ ਹੈ, ਜਿਹੜੀ ਡਾਕਟਰਾਂ ਨੇ ਚੈੱਕਅਪ ਕਰਕੇ ਦਵਾਈਆਂ ਲਿਖੀਆਂ ਤੇ ਉਹਨਾਂ ਨੂੰ ਦਵਾਈਆਂ ਦਿੱਤੀਆਂ ਗਈਆਂ। ਤੇ ਦੋ ਸੌ ਸੋਲਾਂ ਬੱਚੇ ਨੇ ਟੋਟਲ, ਤੇ ਸਾਰੇ ਮੈਂਬਰ ਪੱਚੀ ਸੌ ਸੱਠ ਨੇ। ਇਹ ਲੰਗਰ ਰੂਪੀ ਪ੍ਰਸ਼ਾਦ ਰੂਪੀ ਦਵਾਈਆਂ ਸੰਗਤ ਵੱਲੋਂ ਭੇਜੀਆਂ ਜਾਂਦੀਆਂ। ਸਾਡੀ ਇੱਕ ਤਾਂ ਬੇਨਤੀ ਹੱਥ ਜੋੜ ਕੇ, ਦਵਾਈਆਂ ਦੀ ਬਹੁਤ ਸ਼ਾਰਟੇਜ ਆਉਂਦੀ ਆ। ਪਿਛਲਾ ਹਿਸਾਬ ਸਾਡਾ ਜਿਵੇਂ ਜਿਵੇਂ ਦੋ ਦੋ ਤਿੰਨ ਤਿੰਨ ਕੈਂਪ ਲੰਘ ਜਾਂਦੇ ਆ, ਪਿਛਲੇ ਚੈੱਕ ਆ ਜਿਹੜੀ ਅਮਾਉਂਟ ਆ ਉਹ ਕੰਪਨੀਆਂ ਦੀ ਦੇਣ ਵਾਲੀ ਖੜੀ ਹੁੰਦੀ ਹੈ। ਪਰ ਇੱਥੇ ਸ਼ੁਕਰਾਨਾ ਵੀ ਕਰਦੇ ਆ ਅਸੀਂ ਕੰਪਨੀਆਂ ਦਾ, ਜਿਵੇਂ ਸ਼ਿਵਾਇਆ ਕੰਪਨੀ ਆ, ਉੱਥੇ ਹੀ ਸਾਡੇ ਭੁੱਲਰ ਹੁਣੀ ਆ, ਉਹਨਾਂ ਦੀ ਕੰਪਨੀ ਆ ਵੀਰ ਹੁਣਾਂ ਦੀ, ਉੱਥੇ ਹੀ ਅੰਬਰਸੀਆ ਵਾ। ਉਹਨਾਂ ਸਾਰੇ ਭੈਣਾਂ ਭਰਾਵਾਂ ਦਾ ਧੰਨਵਾਦ ਆ ਜਿਹੜੇ ਸਾਡੇ ਨਾਲ ਕੋਆਪਰੇਟ ਕਰਦੇ ਨੇ, ਸਾਨੂੰ ਕਦੇ ਵੀ ਦਵਾਈਆਂ ਤੋਂ, ਦਵਾਈ ਰੂਪੀ ਪ੍ਰਸ਼ਾਦ ਤੋਂ ਮਨਾ ਨਹੀਂ ਕਰਦੇ। ਅੱਜ ਦੇ ਇਸ ਕੈਂਪ ਦੇ ਵਿੱਚ, ਅੱਜ ਦੇ ਇਸ ਗੁਰੂ ਕੇ ਲੰਗਰਾਂ ਦੇ ਵਿੱਚ ਜਿਹੜੇ ਭੈਣ ਭਰਾ ਪਹੁੰਚੇ ਆ, ਜਿਹੜੇ ਬਹੁਤ ਕ੍ਰਿਟੀਕਲ ਸੀ, ਜਿਨ੍ਹਾਂ ਨੂੰ ਅਸੀਂ ਇੱਥੇ ਐਡਮਿਟ ਕਰ ਰਹੇ ਆ, ਉਹਨਾਂ ਨਾਲ ਤੁਹਾਡੀ ਜਾਣਕਾਰੀ ਸਾਂਝੀ ਕਰਾਉਂਦੇ ਆ। ਇਹ ਸੁਖਦੀਪ ਸਿੰਘ ਆ। ਸੁਖਦੀਪ ਆ ਤੇਰਾ ਨਾਂ?
ਸੁਖਪ੍ਰੀਤ। ਇਹ ਮੁੱਲਾਪੁਰ ਤੋਂ ਆਇਆ, ਨਾਲ ਨਾਨੀ ਆਈ ਇਹਦੀ ਨਾਲ। ਧੰਨਵਾਦ ਆ ਬਾਈਆਂ ਦਾ ਜਿਹੜੇ ਗਵਾਂਢੀ ਆ, ਆਪਣਾ ਫਰਜ਼ ਨਿਭਾ ਰਹੇ ਨੇ। ਸੰਗਲ ਨਾਲ ਬੰਨ੍ਹ ਕੇ ਸੁ- ਸੁਖਪ੍ਰੀਤ ਨੂੰ ਲੈ ਕੇ ਆਏ ਨੇ ਇੱਥੇ। ਸੁਖਪ੍ਰੀਤ ਦੀਆਂ ਬਾਹਾਂ ਦੇ ਉੱਤੇ ਤੁਸੀਂ ਦੇਖੋ ਕਿਵੇਂ ਜ਼ਖਮ ਹੋਏ ਹੋਏ ਨੇ, ਬਾਹਾਂ ਰਗੜੀਆਂ ਪਈਆਂ ਇਹਦੀਆਂ, ਕਿਉਂਕਿ ਵਧੀਆ ਬਿਲਡਿੰਗ ਦਾ ਕੰਮ ਕਰਦਾ ਸੀ, ਵਧੀਆ ਬਿਲਡਰ ਆ ਮੁੰਡਾ। ਬਸ ਕੁਝ ਜ਼ਿੰਦਗੀ 'ਚ ਇਹੋ ਜਿਹਾ ਚੱਕਰ ਚੱਲਿਆ, ਬਾਪ ਦੀ ਡੈਥ ਹੋ ਗਈ। ਪਹਿਲਾਂ ਤਾਂ ਦਾਦਕਿਆਂ ਨੇ ਨਹੀਂ ਸਾਂਭਿਆ, ਨਾਨਕੀ ਰਹਿਣ ਲੱਗ ਗਿਆ। ਫਿਰ ਮਾਂ ਦਾ ਵਿਆਹ ਹੋ ਗਿਆ ਅੱਗੇ ਰਾਜਸਥਾਨ 'ਚ, ਉੱਥੇ ਨਾਲ ਮਾਂ ਲੈ ਗਈ, ਉੱਥੇ ਵੀ ਨਹੀਂ ਰਿਹਾ। ਉੱਥੋਂ ਫਿਰ ਨਾਨੀ ਲੈ ਆਈ। ਹੁਣ ਇੱਥੇ ਨਾਨੀ ਕੋਲੇ ਆ ਕੇ ਬਿਲਡਿੰਗ ਦਾ ਕੰਮ ਵੀ ਸਿੱਖਿਆ, ਪਰ ਹੁਣ ਘਰੋਂ ਭੱਜ ਜਾਂਦਾ, ਅਪਸੈਟ ਹੋਇਆ ਫਿਰਦਾ। ਲੋਕਾਂ ਨੇ ਕੁੱਟ-ਕੁੱਟ ਕੇ ਇਹਦਾ ਬੁਰਾ ਹਾਲ ਕਰਤਾ। ਇਹ ਬਾਈ ਹੁਣੀ ਦੱਸਦੇ ਆ। ਬਾਈ, ਕਿੱਥੋਂ ਲੈ ਕੇ ਆਏ ਤੁਸੀਂ ਇਹਨਾਂ ਨੂੰ?
ਭਾਈ ਭੱਜ ਗਿਆ ਸੀਗਾ ਘਰੋਂ। ਇਹ ਮੇਰੀ ਸਲੂਨ ਆ ਵਾਲ ਕਟਿੰਗ ਦੀ।
ਹਾਂ।
ਉੱਥੇ ਉਹਨਾਂ ਨੇ ਮੈਨੂੰ ਵੀਡੀਓ ਦਿਖਾਈ ਵੀ ਆਹ ਤੁਹਾਡੇ ਪਿੰਡ ਦਾ ਬੰਦਾ ਬੰਨਿਆ। ਮੈਂ ਫਿਰ ਉਹ- ਉਹਨਾਂ ਨੂੰ ਛੱਡ ਕੇ ਮੈਂ ਕਿਹਾ ਵੀ ਇਹਨੂੰ ਛੁਡਾ ਕੇ ਲਿਆਵਾਂ। ਇਸ ਤਰ੍ਹਾਂ ਬੰਨਿਆ ਹੋਇਆ ਸੀਗਾ, ਗਾਲ ਇਹਦਾ ਦੇਖੋ, ਮਾਰਦੇ ਥੱਪੜ ਫੜ ਫੜ ਕੇ ਜੀ।
ਹਾਂ, ਕਿੰਨੇ ਕੁ ਦਿਨਾਂ ਦੀ ਗੱਲ ਆ?
ਇਹਨੂੰ ਹੋ ਹੀ ਗਏ ਹੋਣੇ ਆ ਜੀ, ਮਹੀਨਾ ਕੁ ਤਾਂ ਹੋ ਗਿਆ ਵਾ।
ਕਿਹੜੇ ਪਿੰਡ ਬੰਨਿਆ ਸੀ?
ਇਹ ਖੰਜਰਵਾਲ ਪਿੰਡ, ਮੇਰਾ ਸਲੂਨ ਖੰਜਰਵਾਲ ਆ।
ਖੰਜਰਾ। ਜਿਹੜਾ ਮੁੱਲਾਪੁਰ ਕੋਲ ਖੰਜਰਾ?
ਹਾਂਜੀ, ਹੁਣ ਅੱਜ
ਇਹਦਾ ਪਿੰਡ ਪ- ਅਹ ਮੁੱਲਾਪੁਰ ਪਿੰਡ ਆ?
ਨਹੀਂ, ਨਾਨਕੇ ਹੈ ਜੀ।
ਆ ਯਾਨੀ ਕਿ ਮੁੱਲਾਪੁਰ ਦਾ ਇਹ।
ਹਾਂਜੀ, ਵੀ ਯਾਨੀ ਦੋ ਜਗ੍ਹਾ ਮੰਮੀ ਵਿਆਹੀ ਹੈ ਜੀ, ਦੋਨੇ ਜਗ੍ਹਾ ਤੋਂ ਧੱਕਾ ਵੱਜਿਆ ਇਹਨੂੰ। ਹੁਣ ਇਹ ਨਾਨੀ ਕੋਲੇ ਆ।
ਅੱਛਾ, ਇਹਦੀ ਮੰਮੀ ਦੋ ਥਾਵਾਂ ਤੇ ਵਿਆਹੀ, ਨਾਲ ਲੈ ਗਈ ਦੋਨਾਂ ਪਾਸੇ, ਫਿਰ ਵਾਪਸ ਆ ਗਿਆ।
ਠੀਕ ਹੈ, ਹਾਂਜੀ।
ਉਦੋਂ ਦਾ ਹੀ ਟੈਨਸ਼ਨ ਲੈ ਰਿਹਾ ਇਹ?
ਬਸ ਪੁੱਛ ਲਓ ਬਾਕੀ ਚ।
ਹਾਂ।
ਠੀਕ ਸੀ ਵੈਸੇ, ਅੱਠ ਪੜਿਆ ਵਾ।
ਅੱਠ ਪੜਿਆ ਮਾਂ?
ਹਾਂਜੀ।
ਕੋਈ ਨਾ, ਹੁਣ ਵੀ ਸੁਖਪ੍ਰੀਤ ਨੇ ਮਾਂ ਠੀਕ ਹੋ ਜਾਣਾ। ਆਪਾਂ ਕਿਰਪ ਮਹਾਰਾਜ ਕਿਰਪਾ ਕਰਨ, ਆਪਾਂ ਵੀਰੇ ਦੀ ਅਸੀਂ ਪੂਰੀ ਮਦਦ ਕਰਾਂਗੇ। ਰੋ ਨਾ ਮਾਂ, ਰੋ ਨਾ। ਇਹ ਨਾਨੀ ਆ ਵਿਚਾਰੀ, ਨਾਨੀ ਲਈ ਤਾਂ ਕਹਿੰਦੇ ਨਾ ਪੋਤਿਆਂ ਨਾਲੋਂ ਦੋਹਤੇ ਪਿਆਰੇ ਹੁੰਦੇ ਆ ਨਾਨੀ ਨੂੰ। ਤੇ ਨਾਨੀ ਆਪਦੇ ਦੋਹਤੇ ਨੂੰ ਲੈ ਕੇ ਆਈ ਹੈ ਸੰਗਲਾਂ ਨਾਲ ਬੰਨ੍ਹ ਕੇ ਇੱਥੇ। ਪਰ ਅੱਜ ਇਹ ਸੰਗਲ ਖੁੱਲ ਜਾਣ, ਜ਼ਿੰਦਗੀ 'ਚ ਕਦੇ ਵੀ ਸੁਖਪ੍ਰੀਤ ਦੇ ਪੈਰਾਂ ਨੂੰ ਸੰਗਲ ਨਾ ਲੱਗਣ, ਗਿੱਟਿਆਂ ਨੂੰ ਜਿੰਦੇ ਨਾ ਲੱਗਣ, ਇਹ ਅਰਦਾਸ ਕਰਿਓ ਸਾਹਿਬ।
ਇਹਦਾ ਮਾਮਾ ਵਿਆਹ ਕੀਤਾ ਸੀਗਾ ਜੀ ਉਹਦਾ, ਉਹਦੇ ਘਰ ਵਾਲੀ ਚਲੇ ਗਈ। ਹੁਣ ਉਹ ਵੀ ਨਹੀਂ ਕੰਮ ਕਰਦਾ। ਇਹ ਇਕੱਲੀ ਕਿਤੇ ਮੰਨ ਲਓ ਬਾਂਹ ਮਲਤੀ ਕਿਸੇ ਦੀ ਜਾਂ ਗਿੱਟਾ ਮਲਤਾ, ਉਹ ਪੈਸਾ ਦੇ ਦਿੰਦੇ ਆ ਤਾਂ ਉਹਦੇ ਨਾਲ ਖਰਚਾ ਚੱਲ ਰਿਹਾ ਵਾ।
ਇਹ ਮਾਤਾ ਜੀ ਦਾਈ ਦਾ ਕੰਮ ਕਰਦੇ ਸੀ?
ਨਹੀਂ, ਮਲ ਮਾਲ ਸਮੂਲ।
ਹੈ ਮਾਂ?
ਵਾਲ ਬੜੀ ਇਹਦਾ।
ਆਹ ਮਾੜਾ ਮੋਟਾ ਜਾਣੀ ਕਿ ਪੁਰਾਣੀਆਂ ਜਿਵੇਂ ਬੁੜੀਆਂ ਦਾਈ ਹੁੰਦੀਆਂ ਸੀ, ਉਵੇਂ ਤੂੰ ਕੰਮ ਜਾਣਦੀ ਆ ਨਾ, ਧਰਨ ਧੁਰਨ ਕੱਢ ਲੈਂਦੀ ਆ। ਕੋਈ ਨਾ ਮਾਂ, ਅਸੀਂ ਤੇਰੇ ਨਾਲ ਆ। ਆਪਾਂ ਸੁ- ਸੁਖਪ੍ਰੀਤ ਨੂੰ ਇੱਥੇ, ਤੂੰ ਵੀ ਸਾਡੇ ਕੋਲ ਰਹਿਣਾ ਵਾ। ਆਪਾਂ waheguru ਕਿਰਪਾ ਕਰਨ, ਵੀਰਾ ਛੇਤੀ ਛੇਤੀ ਠੀਕ ਹੋ ਕੇ ਆਪਣਾ ਕੰਮ ਕਰਨ ਲੱਗੇ। ਠੀਕ ਆ? ਲੈ ਦੀ ਚਾਬੀ ਜਿੰਦੇ ਦੀ।
ਸੁਖਪ੍ਰੀਤ ਦੀ ਦਵਾਈ ਲਿਆਇਓ ਪੁੱਤ। ਦੇਖੋ, ਨਾਨੀ ਆਪਣੀ ਜੇਬ ਦੇ ਵਿੱਚੋਂ ਵਿਚਾਰੀ ਚਾਬੀ ਕੱਢ ਕੇ ਦੇ ਰਹੀ ਆ। ਆਪਣਾ ਦੋਹਤਾ ਸੰਗਲਾਂ ਨਾਲ ਬੰਨਣਾ ਕਿਤੇ ਸੌਖਾ ਵਾ ਭਾਈ?
ਆ ਗਲਾ ਮੇਰੇ ਗਲਾ ਫੜ ਮੇਰਾ ਰੱਖਦਾ, ਗਲਾ ਹੀ ਫੜੀ ਰੱਖਦਾ।
ਐਂ ਕਰੀ ਜਾਂਦਾ ਰਹਿੰਦਾ ਸਰ?
ਜਾਣ ਕੇ ਜੀ ਘੁੱਟਦਾ ਗਲੇ ਨੂੰ, ਆ ਦੇਖੋ ਕੀ ਕੀਤਾ ਹੋਇਆ ਇਹਦਾ।
ਆ ਦੇਖ, ਆ ਗਲਾ ਕਹਿੰਦਾ ਮੇਰਾ ਗਲਾ ਦੁਖਦਾ।
ਕਾਹਤੋਂ ਪੁੱਤ ਸੁਖਪ੍ਰੀਤ, ਕੀ ਹੁੰਦਾ ਗਲੇ ਨੂੰ?
ਪਤਾ ਨਹੀਂ ਕਿਉਂ ਘੁੱਟੀ ਜਾਂਦਾ ਰਹਿੰਦਾ ਵਾ।
ਕੁਰਸੀ ਦੇ ਦੇ ਵੀਰੇ।
ਅੱਗੇ ਨਹੀਂ ਸੀ ਕਰਦਾ, ਹੁਣ ਬਸ
ਹੈ ਸੁਖਪ੍ਰੀਤ,
ਆਹ ਦੇਖੋ ਭਗੋਈ
ਗਲਾ ਗਲਾ ਹੀ ਗਲਾ ਕਰਦਾ।
ਕੀ ਹੋ ਗਿਆ?
ਜਾਂਦਾ, ਐਂ ਨਾੜਾਂ ਹੀ ਘੁੱਟੀ ਜਾਂਦਾ ਵਾ।
ਦੁਖਦਾ ਵਾ? ਕੋਈ ਨਾ, ਠੀਕ ਹੋ ਜਾਊਗਾ। ਆ ਫੜ ਸਤਨਾਮ।
ਬੰਦਾ ਮੇਰੇ ਨਹੀਂ ਸਿਰ ਤੇ ਆਪਦੀ ਕਰਦੀਆਂ ਹੁਣ।
ਕੋਈ ਨਾ ਮਾਂ, ਕੋਈ ਨਾ, waheguru ਕਿਰਪਾ ਕਰਨ, ਅਸੀਂ ਤੇਰੇ ਪੁੱਤ ਆਂ ਅਸੀਂ ਵੀ। ਬੋਲੇ ਸੋ ਨਿਹਾਲ। ਬਸ ਤੁਹਾਡੀਆਂ ਅਰਦਾਸਾਂ ਦੀ, ਤੁਹਾਡੀਆਂ ਦੁਆਵਾਂ ਦੀ ਲੋੜ ਆ ਜੀ। ਇਸ ਬੱਚੇ ਦੇ ਅੱਜ ਪੈਰਾਂ ਚੋਂ ਇਹ ਸੰਗਲ ਉਤਰ ਗਏ ਨੇ ਤੇ ਦਵਾਈ ਰੂਪੀ ਪ੍ਰਸ਼ਾਦ ਲੈ ਸੁਖਪ੍ਰੀਤ। waheguru ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਮਹਾਰਾਜ ਮਿਹਰ ਕਰਿਓ ਸੱਚੇ ਪਾਤਸ਼ਾਹ, ਤੰਦਰੁਸਤੀ ਬਖਸ਼ਿਓ ਮੇਰੇ ਭਰਾ ਨੂੰ, ਹੈਨਾ ਸੁਖਪ੍ਰੀਤ? ਠੀਕ ਹੋ ਜਾਣਾ ਪੁੱਤ, ਠੀਕ ਆ? ਕੋਈ ਨੀ। ਕੋਈ ਨਾ ਮਾਂ, ਫਿਕਰ ਨਾ ਕਰ, ਇਹ ਜਮਾ ਠੀਕ ਹੋ ਕੇ ਜਾਊ ਤੇਰਾ ਪੋਤਾ ਇੱਥੋਂ, ਠੀਕ ਆ? ਇੱਧਰ ਇੱਕ ਬਹਿ ਜਾਓ ਵੀਰੇ, ਬੈਠੋ ਬੈਠੋ। ਇਹ ਪਿਓ ਪੁੱਤ ਆਏ ਨੇ, ਆਪਣੇ ਪੁੱਤ ਨੂੰ ਇੱਕ ਬਾਪ ਸੰਗਲੀ ਨਾਲ ਬੰਨ੍ਹ ਕੇ ਜਿੰਦਾ ਲਾ ਕੇ ਇੱਥੇ ਲੈ ਕੇ ਆਇਆ। ਵੀਰੇ, ਇਹਨੂੰ ਬੰਨਣ ਦੀ ਕੀ ਕਾਰਨ ਸੀਗਾ, ਕਾਹਤੋਂ ਬੰਨਿਆ?
ਇਹ ਭੱਜ ਜਾਂਦਾ ਜੀ ਘਰ ਤੋਂ ਭੱਜ ਜਾਂਦਾ।
ਅੱਛਾ,
ਇੱਕ ਭੰਨ ਤੋੜ ਕਰਦਾ ਜੀ।
ਕਿੰਨੇ ਕੁ ਟਾਈਮ ਤੋਂ ਐ ਕਰ ਰਿਹਾ ਇਹ?
ਇਹਨੂੰ ਦੋ ਕੁ ਸਾਲ ਹੋ ਗਏ।
ਦੋ ਕੁ ਸਾਲ ਹੋ ਗਏ।
ਤਿੰਨ ਚਾਰ ਸਾਲ ਤੇ ਜਾਣੀ ਅਪਸੈਟ।
ਪਹਿਲਾਂ ਕੀ ਕਰਦਾ ਸੀ ਇਹ?
ਪਹਿਲਾਂ ਫਰਨੀਚਰ ਦਾ ਕੰਮ ਕਰਦਾ ਤਾ ਜੀ।
ਕਾਰਪੈਂਟਰ ਆ,
ਨਹੀਂ, ਫਰਨੀਚਰ ਦਾ ਕੰਮ ਸਿੱਖਦਾ ਤਾ। ਫਿਰ ਪਹਿਲਾਂ ਇਹ ਆਪਣਾ ਜਿਹੜਾ ਮ-
ਯਾਨੀ ਕਿ ਲੱਕ- ਲੱਕੜ ਦਾ ਕੰਮ ਵਧੀਆ ਕਰ ਲੈਂਦਾ।
ਨਹੀਂ, ਜਿਹੜਾ ਉਹ ਦੂਆ ਕੰਮ ਕਰਦਾ ਤੇ ਹੁਣ ਤਾਂ ਇਹਨੂੰ ਦਿਮਾਗ ਪਤਾ ਹੀ ਨਹੀਂ ਲੱਗਦਾ ਵੀ ਕਿਆ ਕਰਨਾ ਮੈਂ ਕਿਆ ਨਹੀਂ।
ਹੂੰ।
ਹੁਣ ਨਹੀਂ।
ਹੁਣ ਘਰੇ ਤੁਸੀਂ ਕਿੰਨੇ ਜਾਣੇ ਰਹਿੰਦੇ ਹੋ?
ਹੁਣ ਅਸੀਂ ਦੋ ਜਣੇ ਇਹ ਆਏ ਇਹ ਆਏ।
ਇਹਦੀ ਓਕੇ। ਬੱਚੀਆਂ ਕਾਹਤੋਂ ਨਾਨਕੇ ਛੱਡੀਆਂ?
ਮਾਰਦਾ ਕੁੱਟਦਾ ਫਿਰ ਉਹਨਾਂ ਨੂੰ ਜੀ, ਉਹ ਡਰਦੇ ਆ।
ਮਾਰਦਾ ਉਹਨਾਂ ਨੂੰ, ਉਹ ਡਰਦੀਆਂ ਹੀ ਨਾਨਕੀ ਰਹਿ ਰਹੀਆਂ।
ਡਰਦੇ ਆ ਇਹ ਨਾਨਕੇ ਨਾਨਕੇ
ਕੀ ਮਾਰਦਾ ਉਹਨਾਂ ਦੇ?
ਬਸ ਆਹੀ ਹੱਥੋਂ ਪਾਈ ਕਰਦਾ, ਹੱਥ ਤੇ ਥੱਪੜ ਥੁੱਪੜ ਮਾਰਦਾ। ਮੇਰੇ ਵੀ ਆ ਦੇਖੋ ਇੱਥੇ
ਹੂੰ, ਨਿਸ਼ਾਨ ਪਾਏ ਪਏ ਆ। ਕੀ ਮਾਰਿਆ ਸੀ ਤੁਹਾਡੇ?
ਪੰਜੇ ਦੇ ਨੌ।
ਤੇ ਨਾ ਉਹ ਬੜਬੜੇ।
ਅੱਛਾ, ਇਹ ਮਾਰਦਾ ਜੀ। ਦੇਖੋ, ਚਮਕੌਰ ਸਾਹਿਬ ਤੋਂ ਆਇਆ ਬਾਪੂ ਆਪਣੇ ਪੁੱਤ ਨੂੰ ਲੈ ਕੇ, ਚਰਨਜੀਤ ਸਿੰਘ ਨੂੰ, ਜਿਹੜਾ ਪੁੱਤ ਆਪਣੇ ਹੱਥੀਂ ਪਾਲਿਆ, ਚੱਲਣਾ ਫਿਰਨਾ ਸਿਖਾਇਆ, ਬੋਲਣਾ ਸਿਖਾਇਆ, ਉਹੀ ਗਾਲਾਂ ਕੱਢਦਾ, ਉਹੀ ਕੁੱਟਮਾਰ ਕਰਦਾ। ਚਰਨਜੀਤ ਦੀਆਂ ਦੋਨੇ ਭੈਣਾਂ ਘਰੋਂ ਡਰਦੀਆਂ ਆਪਦੇ ਨਾਨਕੇ ਪਿੰਡ ਰਹਿ ਰਹੀਆਂ, ਕਿਉਂਕਿ ਇਹਦਾ ਪਤਾ ਨਹੀਂ ਕਦੋਂ ਹਮਲਾ ਕਰ ਦੇਵੇ। ਬਾਪ ਡਰਦਾ, ਕੁੰਡਾ ਲਾ ਕੇ ਜਿੰਦਾ ਲਾ ਕੇ ਸੌਂਦਾ ਵੀ ਪਤਾ ਨਹੀਂ ਕਦੋਂ ਮੇਰਾ ਪੁੱਤ ਆ ਕੇ ਮੇਰਾ ਗਲ ਘੁੱਟ ਦੇਵੇ। ਧੰਨਵਾਦ ਆ ਬਾਈਆਂ ਦਾ ਜਿਹੜੇ ਉਪਰਾਲਾ ਕਰਕੇ ਲੈ ਕੇ ਆਏ ਨੇ, ਚਮਕੌਰ ਸਾਹਿਬ ਤੋਂ ਲੈ ਕੇ ਆਏ ਨੇ ਬਾਈ ਹੁਣੀ। ਬਾਈ ਤੁਸੀਂ ਪਿੰਡ ਤੋਂ ਹੀ ਆ, ਚਮਕੌਰ ਸਾਹਿਬ ਤੋਂ ਹੀ ਆ?
ਹਾਂਜੀ, ਚਮਕੌਰ ਸਾਹਿਬ।
ਹੋਰ ਕੌਣ ਕੌਣ ਆ? ਕੀ ਨਾਮ ਵੀਰੇ ਤੁਹਾਡਾ? ਰਜਤਦੀਪ। ਤੁਹਾਡਾ ਵੀਰੇ?
ਮੇਰਾ ਹਰਫੂਲ ਆ ਜੀ, ਹਰਫੂਲ।
ਹਰਪੂਰ। ਤੁਹਾਡਾ ਜੀ? ਪ੍ਰਿਤਪਾਲ ਸਿੰਘ। ਤੁਸੀਂ ਤਿੰਨੋਂ ਹੀ ਆਏ ਹੋ?
ਹਾਂਜੀ, ਤਿੰਨ।
ਬਾਪੂ ਵੀ ਨਾਲ ਆ?
ਨਹੀਂ, ਮੈਂ ਤਾਂ
ਅੱਛਾ। ਚਲੋ ਧੰਨਵਾਦ ਆ ਬਾਈ ਤੁਹਾਡਾ, ਸ਼ੁਕਰੀਆ ਜਿਹੜਾ ਤੁਸੀਂ ਇਸ ਲੋੜਵੰਦ ਦੀ ਬਾਂਹ ਫੜੀ ਹੈ, ਨਾਲ ਇਹਦੇ ਪੁੱਤ ਨੂੰ ਇੱਥੇ ਲੈ ਕੇ ਆਏ ਹੋ।
ਬਹੁਤ ਭਗਵਾਨ ਨਿਆਣੇ ਬਹੁਤ ਡਰਦੇ।
ਚਾਬੀ ਇਹਦੀ ਬਾਪੂ ਹੈਗੀ ਆ? ਚਰਨਜੀਤ ਖੋਲਦੀ ਜਿੰਦਾ ਹੁਣ, ਪੱਕੀ ਗੱਲ ਆ? ਭਰਾ ਵਾ ਤੂੰ ਮੇਰਾ, ਭੱਜਣਾ ਨਹੀਂ ਫਿਰ। ਅੱਛਾ, ਬੋਲੇ ਸੋ ਨਿਹਾਲ।
ਅਸੀਂ ਤਾਂ ਕਹਿੰਦੇ ਉਰੀ ਸੇਵਾ ਕਰੋ ਜੀ ਤੁਹਾਡਾ।
ਸੇਵਾ ਕਰਾਇਆ ਕਰੇਗਾ ਹੈਂ ਚਰਨਜੀਤ? ਵਾਹ, ਛੋਟਾ ਭਾਈ ਆ ਮੇਰਾ, ਉਹਰੇ ਨੂੰ ਆ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈਪੀ ਸੱਚ ਨਾਨਕ।
ਹਾਂ, ਕੀ ਹੋ ਗਿਆ?
ਚਲੋ waheguru ਕਿਰਪਾ ਕਰੇ, ਆ ਸੰਗਲ ਆ ਸੰਗਲੀਆਂ ਇਹਨਾਂ ਗੁੱਟਾਂ ਨੂੰ, ਇਹਨਾਂ ਗਿੱਟਿਆਂ ਨੂੰ ਕਦੇ ਨਾ ਲੱਗਣ। ਤੇ ਇਹ ਲੈ ਵੀ ਚਰਨਜੀਤ, ਪ੍ਰਸ਼ਾਦ ਰੂਪੀ ਦਵਾਈ ਖਾ ਪੁੱਤ, waheguru ਮਿਹਰ ਕਰਨਗੇ ਪੁੱਤ ਤੇਰੇ ਤੇ, ਸੱਚੇ ਪਾਤਸ਼ਾਹ ਕਿਰਪਾ ਕਰਨਗੇ। ਮਹਾਰਾਜ ਕਿਰਪਾ ਕਰਨ ਜੀ, ਅਰਦਾਸ ਕਰਿਓ ਚਰਨਜੀਤ ਸਿੰਘ ਵਾਸਤੇ। ਇੱਦਾਂ ਹੀ ਇੱਕ ਭਰਾ ਆਪਣੇ ਭਰਾ ਨੂੰ ਲੈ ਕੇ ਆਇਆ ਹੋਇਆ ਵਾ, ਇਹ ਵੀ ਆਹੀ ਹਾਲਾਤ ਆ। ਸਾਰਾ ਦਿਨ ਇਹ ਵੀਰਾਂ ਨਹਾਉਣਾ ਧੋਣਾ ਕੋਈ ਨਹੀਂ, ਸੜਕਾਂ ਤੇ ਤੁਰਿਆ ਫਿਰਨਾ, ਬਸ ਇਦਾਂ ਹੀ ਜ਼ਿੰਦਗੀ ਚੱਲ ਰਹੀ ਹੈ ਬਾਈ। ਬਾਈ ਕਿਹੜੇ ਪਿੰਡੋਂ ਆਏ ਹੋ?
ਦੌਲਤਪੁਰ ਨੀਵੇਂ ਤੋਂ।
ਨੀਵੇਂ ਤੋਂ ਆਏ ਆ। ਤੁਹਾਡਾ ਪਿੰਡ ਬਾਈ ਉਹੀ ਆ?
ਹਾਂਜੀ ਬਾਈ ਜੀ।
ਬਾਈ ਤੁਹਾਡਾ ਕੀ ਨਾਮ ਆ?
ਮੰਗੂ ਨਹੀਂ ਯਾਰ ਜੀ।
ਮੰਗੂ ਬਾਈ ਆ। ਮੰਗੂ ਬਾਈ ਸਾਡਾ ਟੀਮ ਦਾ ਮੈਂਬਰ ਆ, ਸੇਵਾਦਾਰ ਆ। ਹਰ ਕੈਂਪ ਤੇ ਤੁਸੀਂ ਦੇਖਦੇ ਹੋ ਉਹਨੂੰ ਵੀਰੇ ਨੂੰ। ਘਰ 'ਚ ਛੋਟੀ ਖੁਸ਼ੀ ਆ, ਵੱਡੀ ਖੁਸ਼ੀ ਆ, ਨੇ ਇੱਥੇ ਸਾਡੇ ਨਾਲ ਸਾਂਝੀ ਕਰਨੀ ਆ ਕੇ। ਅੱਜ ਬਾਈ ਸਵੇਰੇ ਦੱਸਦਾ ਹਟਿਆ ਕਿ ਗੱਡੀ ਲਈ ਆ ਬਾਈ ਨੇ।
ਗੱਡੀ ਲਈ ਜੀ, ਕਾਰ ਲਈ ਬਾਈ, ਤੁਹਾਡੇ ਸ਼ੀਤਵਾਨ ਲਈ ਬਾਈ।
ਬਾਬੇ ਨਾਨਕ ਦੀ ਕਿਰਪਾ, ਇਹਨਾਂ ਸੇਵਾਦਾਰਾਂ ਦੀ ਸਪੋਰਟ ਨਾਲ ਕੈਂਪ ਦੇ ਵਿੱਚ ਬਹੁਤ ਸਾਰੇ ਲੋੜਵੰਦਾਂ ਦੀ ਹੈਲਪ ਹੋ ਰਹੀ ਆ। ਆਪਣੇ ਨਗਰ ਖੇੜੇ ਤੋਂ, ਆਪਣੇ ਇਲਾਕੇ ਚੋਂ ਲੱਭ ਲੱਭ ਕੇ ਲੋੜਵੰਦਾਂ ਨੂੰ ਇਹ ਲੈ ਕੇ ਆਉਂਦੇ ਨੇ ਇੱਥੇ, ਵੀ ਕੋਈ ਵਾਂਝਾ ਨਾ ਰਹਿ ਜਾਵੇ ਇਸ ਗੁਰੂ ਕੇ ਲੰਗਰਾਂ ਦੀ ਪ੍ਰਸ਼ਾਦ ਰੂਪੀ ਦਵਾਈ ਤੋਂ। ਅੱਜ ਇਹ ਦੋ ਭਰਾ ਆਏ ਨੇ। ਇਹਦਾ ਨਾਂ ਕੀ ਹੈ ਬਾਈ?
ਬਲਵਿੰਦਰ ਸਿੰਘ ਹੈ ਜੀ।
ਤੁਹਾਡਾ ਕੀ ਨਾਂ?
ਮਲਕੀਤ ਸਿੰਘ।
ਬਾਈ ਮਲਕੀਤ ਸਿੰਘ, ਕਿੰਨੇ ਕੁ ਟਾਈਮ ਤੋਂ ਬਲਵਿੰਦਰ ਇਦਾਂ ਵਾ?
ਇਹ ਦੋ ਹਜ਼ਾਰ ਸੋਲਾਂ ਤੋਂ ਆਏ ਆ ਜੀ।
ਓਕੇ, ਕੀ ਹੋਇਆ ਸੀ ਇਹਨੂੰ?
ਬਸ ਦਿਮਾਗੀ ਟੈਨਸ਼ਨ ਪੈ ਗਈ, ਵਧੀਆ ਕੰਮ ਕਰਦਾ ਸੀ ਕੱਪੜੇ ਵਾਲੀ ਦੁਕਾਨ ਤੇ, ਬਸ ਇਹਨੇ ਕੋਈ ਸੁੱਕਾ ਖਾ ਲਿਆ ਜਾਂ ਕੁਝ ਵੀ ਖਾ ਲਿਆ, ਸਾਡੇ ਸਾਹਮਣੇ ਨਹੀਂ ਖੜਦਾ।
ਭੰਗ ਨਾਲ ਹੋ ਗਿਆ। ਦਵਾਈ ਖਾਏਗਾ ਨਾ? ਲਿਆ ਮੈਂ ਤੈਨੂੰ ਦਵਾਈ ਦਿੰਦਾ। ਆ ਦਿਓ ਦਵਾਈ ਬਲਵਿੰਦਰ ਦਾ ਪ੍ਰਸ਼ਾਦ ਬਈ।
ਰੋਟੀਆਂ ਇਹ ਨਹੀਂ ਖਾਂਦਾ, ਸਾਰੀਆਂ ਸੱਟ ਦਿੰਦਾ। ਰਾਤ ਦੀਆਂ ਖਾਧੀਆਂ ਪਤਾ ਨਹੀਂ ਦੋ ਖਾਧੀਆਂ ਕਿ ਕਿੰਨੀਆਂ, ਬਾਕੀ ਉਵੇਂ ਹੀ ਚੂਰ ਕੇ ਆਏ ਤੇ ਸਭ ਸੱਟ ਦਿੰਦਾ।
ਲੈ ਬਲਵਿੰਦਰ ਬਾਈ, ਹੱਥ ਕਰ, ਹੱਥ ਕਰ ਬਲਵਿੰਦਰ ਬਾਈ, ਪ੍ਰਸ਼ਾਦ ਆ ਬਾਬਾ ਜੀ ਦਾ, ਲੈ ਫੜ।
ਦਵਾਈ ਲੈ ਲੈ ਪੁੱਤ, ਭੋਗ ਲੈ, ਪ੍ਰਸ਼ਾਦ ਲੈ ਲੈ।
ਇਹ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਪੀ ਲੈ, ਪੀ ਲੈ, ਪਾਣੀ ਪੀ ਲੈ ਪੁੱਤ।
ਭਾਈ ਤੂੰ ਪੀਲਾ ਭਾਈ ਪਾਣੀ।
ਇਹ ਚੋਂ ਪੀ ਲੈ, ਚੱਲ ਇਹ ਚੋਂ,
ਕੋਈ ਨਹੀਂ, ਇਹ ਚ ਪੀ ਲਾ, ਪੀ ਲਾ, ਇਹ ਚ ਬਾਲਾ ਪੀ ਲਾ, ਜਿਹਨੂੰ ਤਾਂ ਖਾਣਾ ਪੀ ਲਊ।
ਪੀ ਲੈਣ, ਪੀ ਲੈਣ, ਕੋਈ ਜਿਵੇਂ ਪੈਂਦਾ ਪੀ ਲੈਣ।
ਇਹ ਚ ਪਾ ਲੈ ਪਾਣੀ, ਖੜ ਜਾ, ਇਹਦੇ ਚ ਪਾ ਦਿੰਨੇ ਆ।
ਆਈ ਪੀਣਾ?
ਇਹ ਆ ਲੈ ਫੜ, ਪੀ ਲੈ ਬੋਤਲ, ਖਿੱਚ ਦੇ ਕਰਾ ਪਾਣੀ।
ਇਹਦਾ ਪੀ ਲਾ।
ਪੀ ਲੈ, ਪੀ ਲੈ, ਪੀ ਲੈ। waheguru.
ਹਾਂ, ਲਾ ਦੇਣਾ ਕਹਿ ਕੇ ਲਵਾ ਦੇ।
ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਭੈ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ। ਮਹਾਰਾਜ ਕਿਰਪਾ ਕਰਨ। ਜੇ ਕਿਸੇ ਭੈਣ ਭਰਾ ਨੂੰ ਇਹ ਵੀ ਵਹਿਮ ਹੁੰਦਾ ਵੀ ਮੇਰੇ ਧੀ ਪੁੱਤ 'ਚ ਭੂਤ ਆਉਂਦੀ ਹੈ ਜਾਂ ਕਿਸੇ ਨੇ ਕੁਝ ਕਰਾਤਾ ਜਾਂ ਕੀਤਾ ਕਰਾਇਆ ਵਾ, ਗੁਰੂ ਸਾਹਿਬ ਦੀ ਕਿਰਪਾ, ਸੱਚੇ ਪਾਤਸ਼ਾਹ ਦੀ ਮਿਹਰ, ਜਿਹੜਾ ਪ੍ਰਸ਼ਾਦ ਰੂਪੀ ਦਵਾਈ ਛਕ ਕੇ ਨਾ, ਇਹ ਕੋਈ ਵਹਿਮ ਰੱਖਣ ਦੀ ਲੋੜ ਨਹੀਂ ਮਨ ਦੇ ਵਿੱਚ, ਕੋਈ ਮਨ ਦੇ ਵਿੱਚ ਡਾਊਟ ਰੱਖਣ ਦੀ ਲੋੜ ਨਹੀਂ। ਅਸੀਂ ਬਹੁਤ ਸਾਰੀਆਂ ਬੀਬੀਆਂ ਭੈਣਾਂ ਨੂੰ ਜਾਣਦੇ ਹਾਂ ਜਿਹੜੇ ਇੱਥੋਂ ਸਾਡੇ ਕੋਲ ਦਵਾਈ ਲੈਣ ਆਉਂਦੇ ਨੇ, ਥੋੜਾ ਟਾਈਮ ਲੈ ਕੇ ਦਵਾਈ ਹਟ ਜਾਂਦੇ ਨੇ। ਉਹਨਾਂ ਨੂੰ ਕੋਈ ਨਾ ਕੋਈ ਬਾਬਾ ਜਿਹੜਾ ਟੱਕਰਿਆ ਹੁੰਦਾ, ਉਹ ਕਹਿ ਦਿੰਦਾ ਭਾਈ ਦਵਾਈ ਨਾ ਖਵਾਓ, ਇਹ ਤਾਂ ਹੋਰ ਵਰ ਜੂ, ਇਹਨੂੰ ਤਾਂ ਕਰਾਇਆ ਹੋਇਆ ਕਿਸੇ ਨੇ ਕੁਛ, ਇਹਦੇ ਵਿੱਚ ਤਾਂ ਫਲਾਨਾ ਆਉਂਦਾ, ਇਹ ਦਵਾਈ ਨਾਲ ਤਾਂ ਹੋਰ ਤੰਗ ਕਰੂ ਤੁਹਾਨੂੰ। ਸਾਡੀ ਬੇਨਤੀ ਆ ਹੱਥ ਜੋੜ ਕੇ ਭਾਈ, ਕੋਈ ਕਿਸੇ ਨੇ ਕੁਛ ਕਰਾਇਆ ਨਹੀਂ ਹੋਇਆ, ਬਸ ਸਿਰਫ ਤੁਹਾਡਾ ਵਿਸ਼ਵਾਸ ਆ ਜਿਹੜਾ ਉਹ ਅਕਾਲ ਪੁਰਖ waheguru ਨੇ ਦੇਖਣਾ, ਤੁਹਾਡਾ ਭਰੋਸਾ, ਤੁਹਾਡੀ ਤੁਹਾਡਾ ਸਿਦਕ ਆ ਜਿਹੜਾ ਉਹ ਮਹਾਰਾਜ ਸੱਚੇ ਪਾਤਸ਼ਾਹ ਨੇ ਦੇਖਣਾ ਵੀ ਮੇਰਾ ਉਪਾਸ਼ਕ, ਮੇਰਾ ਸ਼ਰਧਾਲੂ ਮੇਰੇ ਤੇ ਯਕੀਨ ਕਰਦਾ। ਜੇ ਉਹ ਪਖੰਡੀ ਸਾਧੂਆਂ ਦੇ ਸਾਧਾਂ ਦੇ ਜਾ ਕੇ ਤੁਸੀਂ ਗੋਡਿਆਂ ਨੂੰ ਹੱਥ ਲਾਉਣੇ ਆ, ਉਹਨਾਂ ਦੇ ਪੈਰਾਂ ਦੇ ਵਿੱਚ ਜਾ ਕੇ ਮੱਥੇ ਟੇਕਣੇ ਆ, ਚੌਂਕੀਆਂ ਭਰਨੀਆਂ, ਤਾਂ ਫਿਰ ਉਹ ਵੀ ਸਾਥ ਛੱਡ ਜਾਂਦਾ। ਇਸ ਕਰਕੇ ਭਰੋਸਾ ਕਰਕੇ ਇੱਕ ਵਾਰ, ਜਿੱਡੀ ਵੱਡੀ ਮਰਜ਼ੀ ਕਿਸੇ 'ਚ ਭੂਤ ਆ, ਜਿੱਡੀ ਵੱਡੀ ਕਿਸੇ ਦੇ ਵਿੱਚ ਮਰ- ਮਰਜ਼ੀ ਵੱਡੀ ਕੋਈ ਚੜੇਲ ਆਈ ਆ, ਇੱਕ ਮਹੀਨਾ ਦੋ ਮਹੀਨੇ ਇੱਥੇ ਰਹਿ ਕੇ ਜਾਂ ਇੱਥੇ ਆ ਕੇ ਦਵਾਈਆਂ ਲੈ ਕੇ ਇਹ ਲੰਗਰ ਦੇ ਵਿੱਚੋਂ ਪ੍ਰਸ਼ਾਦ ਛਕ ਕੇ ਦੇਖੋ ਤਾਂ ਸਹੀ ਵੀ ਵੱਡੇ ਵੱਡੇ ਜਿੰਨ ਨਿਕਲ ਜਾਣਗੇ। ਪਿਛਲੇ ਅੱਠ ਸਾਲਾਂ ਦੇ ਵਿੱਚ ਹਜ਼ਾਰਾਂ ਹੀ ਭੈਣ ਭਰਾਵਾਂ ਦੇ ਸੰਗਲ ਰੱਸੇ ਬੰਨੇ ਹੋਏ ਖੁੱਲ ਗਏ ਆ, ਜਿਹੜੇ ਵੀਹ ਵੀਹ ਪੱਚੀ ਪੱਚੀ ਤੀਹ ਤੀਹ ਸਾਲਾਂ ਤੋਂ ਬੰਨੇ ਹੋਏ ਸੀ, ਅੱਜ ਵਧੀਆ ਜੀਵਨ ਬਤੀਤ ਕਰਦੇ। ਸਭ ਤੁਹਾਡੀਆਂ ਦੁਆਵਾਂ, ਅਰਦਾਸਾਂ, ਅਸੀਸਾਂ ਤੇ ਉਸ ਅਕਾਲ ਪੁਰਖ waheguru ਜੀ ਦੀ ਕਿਰਪਾ ਦੇ ਨਾਲ। ਅੱਜ ਵੀ ਇਹ ਜਿਹੜੇ ਵੀਰ ਜਿਨ੍ਹਾਂ ਨੂੰ ਤੁਸੀਂ ਦੇਖ ਰਹੇ ਹੋ, ਇਹਨਾਂ ਤੇ ਵੀ ਮਹਾਰਾਜ ਕਿਰਪਾ ਕਰਨ, ਅਰਦਾਸ ਕਰਿਓ ਬਸ। ਹਾਂਜੀ ਮਾਂ, ਕਿਵੇਂ ਆ? ਕੀ ਨਾਮ ਆ ਮੁੰਡੇ ਦਾ ਤੇਰੇ ਦਾ?
ਰੇਸ਼ਮ ਸਿੰਘ।
ਹੈ?
ਰੇਸ਼ਮ ਸਿੰਘ।
ਰੇਸ਼ਮ ਸਿੰਘ। ਓਏ ਮਾਂ ਦਿਆ ਰੇਸ਼ਮਾ, ਓਏ ਰੇਸ਼ਮ ਦਿਆ ਕੀੜਿਆ, ਓਏ ਰੇਸ਼ਮ ਦੇ, ਓਏ ਰੇਸ਼ਮਾ, ਓਏ ਰੇਸ਼ਮਾ ਵੀਰੇ, ਓ ਰੇਸ਼ਮਾ, ਕੀ ਹੋ ਗਿਆ ਮਾਂ? ਕੀ ਕੰਮ ਕਰਦਾ ਸੀ ਪਹਿਲਾਂ ਇਹ?
ਕੁਛ ਨਹੀਂ ਜੀ, ਬੱਕਰੀਆਂ ਤੇ ਫਿਰਦਾ ਸੀ ਲੋਕਾਂ ਦੇ।
ਪਹਿਲਾਂ
ਹਾਂ, ਪਹਿਲਾਂ ਕੀ ਆ, ਜਦੋਂ ਦੀ ਇਹਦੀ ਸੁਰਤ ਸੰਭਲੀ ਹੈ ਜੀ।
ਬੱਕਰੀਆਂ ਮਗਰ ਸੀ।
ਹਾਂ।
ਹੁਣ ਕੀ ਹੋਇਆ ਮਾਂ?
ਬਸ ਹੀ ਸਾਡੇ ਕੰਨੀ ਤਾਂ ਇੱਟਾਂ ਡਲੇ ਚਲਾਈ ਜਾਂਦਾ।
ਰੋੜੇ ਮਾਰਦਾ।
ਹਾਂ, ਅਸੀਂ ਤਾਂ ਗੇਟ ਲਾ ਲੈਂਦੇ ਹਾਂ।
ਕੌਣ ਕੌਣ ਆ ਮਾਂ ਘਰੇ?
ਘਰੇ ਅਸੀਂ ਤਾਂ ਬਸ ਚਾਹੇ ਇਹਦਾ ਪਾਪਾ ਚਾਹੇ ਮੈਂ।
ਦੋਨੇ ਜਾਣੇ ਆ।
ਹਾਂ, ਚਾਹੇ ਮੁੰਡਾ ਗਾ, ਉਹ ਰਲਿਆ ਹੋਇਆ ਸੀ।
ਇਹਦਾ ਭਰਾ ਉਹ ਰਲਿਆ ਹੋਇਆ, ਉਹ ਵਿਆਹਿਆ ਹੋਇਆ?
ਹਾਂ। ਹਾਂ। ਵਿਆਹ।
ਕਿੰਨੇ ਕੁ ਸਾਲ ਹੋ ਗਏ ਮਾਂ ਇਹਨੂੰ ਐਂ ਹੀ ਨਹਾਉਂਦਾ ਧੋਂਦਾ ਨਹੀਂ, ਐਂ ਲਿਬੜੇ ਤਿਬੜੇ ਫਿਰਦਾ?
ਵਿੱਚ ਜੀ ਬਾਹਲਾ ਹੀ ਸੋਹਣਾ ਨਹਾਉਣ ਲੱਗ ਜਾਂਦੇ।
ਹੂੰ।
ਅੱਜ ਜਿਵੇਂ ਜਿਵੇਂ ਠੰਡ ਜਿਹੀ ਆਈ ਗਈ, ਫਿਰ ਵਧੀਆ ਨਹਾਉਣ ਨੂਣ ਲੱਗ ਜਾਂਦਾ। ਗਰਮੀ ਚ ਆ ਕੇ ਨਹੀਂ
ਹੂੰ।
ਚਲਾਉਂਦਾ ਸਾਡੇ ਕੰਨੀ ਇੱਟਾਂ, ਹੋਰ ਨਹੀਂ ਕਿਸੇ ਕੰਨੀ ਚਲਾਉਂਦਾ।
ਹੂੰ।
ਗੇਟ ਦੇ ਉਤਲੀ ਮਾਰਦਾ ਫਿਰ ਬੱਗਰ ਨੂੰ, ਜਿਹੜੀ ਮੂੰਹ ਚ ਆਉਂਦੀ ਆ ਉਹ ਬੱਕੀ ਜਾਂਦਾ।
ਰੇਸ਼ਮਾ, ਬੇਬੇ ਕੀ ਕਹੀ ਜਾਂਦੀ ਆ? ਉਹ ਰੇਸ਼ਮਾ, ਬੇਬੇ ਕੀ ਕਹਿੰਦੀ ਆ? ਪਿੰਡ ਕਿਹੜਾ ਤੇਰਾ ਰੇਸ਼ਮਾ? ਪਿੰਡ ਕਿਹੜਾ ਤੇਰਾ? ਉਹ ਰੇਸ਼ਮਾ, ਪਿੰਡ ਕਿਹੜਾ?
ਸਾਰਿਆਂ ਨੂੰ ਦੱਸ ਕੇ
ਬੇਬੇ ਦੇ ਮਾਰਦਾ।
ਹੂੰ।
ਪਿੰਡ ਕਿਹੜਾ ਬੇਬੇ, ਕਿਹੜਾ ਪਿੰਡ ਆ?
ਜਰਾਜ।
ਹੈ?
ਜਰਾਜ।
ਥਰਾਜ ਪਿੰਡ ਆ?
ਜਰਾਜ, ਜਰਾਜ।
ਦਰਾਜ ਪਿੰਡ ਆ, ਜ਼ਿਲ੍ਹਾ
ਜਿਹੜਾ ਹੈਗਾ ਗਾ ਬਰਨਾਲਾ ਜੀ।
ਬਰਨਾਲਾ। ਬੇਬੇ ਵੱਲ ਨੂੰ ਔਖਾ ਔਖਾ ਝਾਕਦਾ ਰੇਸ਼ਮਾ, ਮਾਰਨਾ ਬੇਬੇ ਨੂੰ। ਓਏ ਓਏ, ਲੈ ਭੈਣ, ਲੈ ਵੀ ਰੇਸ਼ਮਾ, ਪ੍ਰਸ਼ਾਦ ਲੈ ਤੇ ਜਾਣਾ ਫਿਰ ਫੜਕਣਾ।
ਹਨ।
ਚੱਕ ਬੋਲੇ ਸੋ ਨਿਹਾਲ ਸ੍ਰੀ ਅਕਾਲ। ਮਾਂ ਆਪਦੇ ਪੁੱਤ ਨੂੰ ਲੈ ਕੇ ਆਈ ਹੈ ਰੇਸ਼ਮ ਨੂੰ, ਬੜੀਆਂ ਉਮੀਦਾਂ ਤੇ ਆਸਾਂ ਨਾਲ ਆਈ ਹੈ ਮਾਂ ਇੱਥੇ। ਦਰਾਜ ਪਿੰਡ ਤੋਂ ਆਈ ਹੈ ਮਾਂ, ਬਰਨਾਲੇ ਜ਼ਿਲ੍ਹੇ ਤੋਂ ਆਈ ਹੈ ਮਾਂ। ਅਰਦਾਸ ਕਰਿਓ ਇਸ ਮਾਂ ਲਈ, ਇਸ ਮਾਂ ਦੇ ਪੁੱਤ ਦੀ ਚੜ੍ਹਦੀ ਕਲਾ ਲਈ, ਤਾਂ ਜੋ ਇਹ ਮਾਂ ਬੁਢਾਪੇ 'ਚ ਆਪਣੇ ਪੁੱਤ ਨੂੰ ਆਪਣੇ ਪੈਰਾਂ ਸਿਰ ਦੇਖ ਸਕੇ। Waheguru ਜੀ ਕਾ ਖਾਲਸਾ, waheguru. ਹਾਂਜੀ ਬਾਈ, ਸਤਿ ਸ੍ਰੀ ਅਕਾਲ। ਕਿੱਥੋਂ ਆਏ ਹੋ ਤੁਸੀਂ?
ਫਤਿਹਗੜ੍ਹ ਕਰੋਟਣਾ ਜੀ, ਮੋਗੇ ਤੋਂ ਜੀ।
ਕੋਰਟਾਣਾ ਤੋਂ।
ਹਾਂਜੀ।
ਹਾਂਜੀ, ਕਿੱਥੋਂ ਹੋਣਾ ਹੈ? ਲੇਟ ਆਏ ਤੁਸੀਂ?
ਨਹੀਂ, ਸੁਬਾਹ ਦੀ ਆਏ ਵੀ ਅਸੀਂ।
ਠੀਕ ਆ।
ਪਹਿਲਾਂ ਹੀ ਦਵਾਈ ਲੈ ਲੈਣ ਲੱਗ ਗਏ ਉੱਥੇ।
ਕੀ ਨਾਂ ਤੇਰਾ ਬਾਈ? ਹੈ ਸਨੀ ਆ? ਓ ਵਾਹ ਸਨੀ, ਸਨੀ ਕਿਵੇਂ ਪੁੱਤ? ਮਾਂ ਕਿੰਨੇ ਬੱਚੇ ਤੇਰੇ?
ਦੋ ਬੱਚੇ।
ਕੀ ਇੱਕ ਮੁੰਡਾ ਕੁੜੀ?
ਹਾਂ।
ਦੂਜੀ ਕੁੜੀ?
ਦੋ।
ਉਹ ਕੁੜੀ ਜੀ ਇਹਦੇ ਜੇਠ ਨੇ ਲੈ ਲਈ ਸੀ, ਉਹਦੇ ਬੱਚੇ ਹੈ ਨਹੀਂ ਸੀ, ਉਹਨੇ
ਅੱਛਾ,
ਉਹਨਾਂ ਵਿਆਹ
ਹਾਂ,
ਲੈ ਲਈ ਸੀਗੀ,
ਇਹਦੇ ਘਰ ਵਾਲਾ?
ਇਹ
ਉਹ ਮਰ ਗਿਆ।
ਅੱਛਾ, ਉਹ ਮਰ ਗਿਆ।
ਮਰ ਗਿਆ।
ਅਸੀਂ ਸਾਰੇ ਆਂਢ ਗੁਆਂਢ ਦੇ ਆ, ਤੰਗ ਬਹੁਤ ਕਰਦਾ ਹੁਣ ਇਹਨੂੰ ਜਦੋਂ
ਸੌਰੀ।
ਇਹ ਕੀ ਕਰਦੀ ਹੈ ਭੈਣ?
ਮਾੜਾ ਛੱਡ ਤੇ ਕੁਛ ਵੀ ਨਹੀਂ, ਪਰਦੇਸਣ ਹੈ ਜੀ।
ਕੁਛ ਨਹੀਂ।
ਆਹੋ, ਕੁਛ ਤਾਂ ਘਰੇ ਕੰਮ ਕਿਸੇ ਦੇ ਘਰੇ ਕਰਦੀ ਹੋਊ।
ਨਾ ਜੀ, ਘਰੇ ਹੀ ਆਪਦੇ ਹੀ ਬਸ ਰੋਟੀ ਪਾਣੀ, ਇਹ ਰੋਟੀ ਕਣਕ ਦਾਣੇ ਆ ਜਾਂਦੇ ਆ, ਲਵਾਏ ਵੀ ਆਪਣੇ ਦੂਜੇ ਜਿਹੜੀ ਸਰਕਾਰ ਦਿੰਦੀ ਹੈ, ਪੈਨਸ਼ਨ ਲਵਾਤੀ ਦੋਨਾਂ ਦੀ ਇਹਨਾਂ ਦੀ ਫਿਰ ਤੁਰ ਕੇ ਉਹਦੇ ਨਾਲ ਬਸ ਇੱਕ ਜਾਂ ਕਿਸੇ ਦੇ ਭੈਣ ਭਰਾ ਦੇ ਜਾਵੜੀ, ਚਲੋ ਉੱਥੇ ਉੱਥੇ ਟਾਈਮ ਪਾਸ ਕਰ ਲੈਂਦੇ, ਅਗਲਾ ਕਹਿੰਦਾ ਰੋਟੀ ਖਾ ਲੈ।
ਹਾਂ, ਫਿਰ ਰੋਟੀ ਕਿੱਥੋਂ ਚੱਲਦੀ ਹੈ? ਹਾਂ ਹਾਂ ਹਾਂ, ਕਾਰਡ। ਠੀਕ ਆ। ਕੀ ਨਾਂ ਤੇਰਾ?
ਕੁਲਦੀਪ।
ਕੁਲਦੀਪ ਕੌਰ।
ਹਾਂ,
ਕੁਲਦੀਪ ਕੌਰ, ਇਹ ਪਿੱਛੋਂ ਕਿੱਥੋਂ ਆ? ਯੂਪੀ ਤੋਂ ਕਿ ਬਿਹਾਰ ਤੋਂ ਆ?
ਬਿਹਾਰ ਦੀ ਹਾਂ।
ਅੱਛਾ, ਉੱਥੇ ਤੇਰੇ ਪੇਕੇ ਹੈਗੇ ਆ?
ਹਾਂ।
ਆਉਂਦੇ ਆ, ਮਿਲਦੇ ਆ ਕਦੇ?
ਨਹੀਂ।
ਕਦੇ ਨਹੀਂ ਮਿਲੇ?
ਨਹੀਂ।
ਇਹ ਪੜਿਆ ਥੋੜਾ ਬਹੁਤਾ?
ਥੋੜਾ ਜਿਹਾ ਪੜ੍ਹਿਆ ਸੀ।
ਥੋੜਾ ਜਿਹਾ ਪੜਿਆ ਸੀ।
ਹਾਂ,
ਕੀ ਹੋ ਗਿਆ ਸੀ ਇਹਨੂੰ ਦਿਮਾਗ ਨੂੰ, ਕੀ ਹੋ ਗਿਆ ਸੀ ਇਹਦੇ?
ਟੈਨਸ਼ਨ ਹੋ ਗਈ ਸੀ।
ਇਹ ਥੋੜੀ ਜਿਹੀ ਮਾਂ ਵੀ ਇਵੇਂ ਆ।
ਹਾਂ, ਮਾਂ
ਇਹ ਨਹੀਂ ਜੀ, ਹਾਂਜੀ ਹਾਂ, ਤੇ
ਹਾਂ,
ਮੱਧ ਬੁੱਧੀ ਹੈ
ਪੜ੍ਹਿਆ ਕਾਹਦਾ, ਊਂ ਛੱਡੇ ਆਉਂਦੇ ਸੀ, ਜਿਵੇਂ ਆਪਣੇ ਆਂਗਣਵਾੜੀ ਵਾਲੇ ਆ, ਉਹ ਉੱਥੇ ਬਹਾ ਕੇ, ਜਿਵੇਂ ਬੱਚੇ ਇੱਥੇ ਪੜ੍ਹਦੇ ਉੱਥੇ ਨਹੀਂ, ਉਹ ਦੂਜੇ ਪਾਸੇ ਬਹਾ ਦੇਣਾ ਇਹਨੂੰ।
ਹੂੰ। ਤੁਹਾਡਾ ਪਿੰਡ ਕਿਹੜਾ ਬਾਈ?
ਸਾਡਾ ਹੀ ਫਤਿਹਗੜ੍ਹ ਹੀ ਆ ਅਸੀਂ,
ਫਤਿਹਗੜ੍ਹ ਕੋਟਣਾ।
ਫਤਿਹਗੜ੍ਹ ਕਰੋਟਾਣਾ।
ਹਾਂਜੀ।
ਹਾਂਜੀ, ਗੁਆਂਢੀ ਆ ਜੀ ਇਹਨਾਂ ਦੇ ਹੀ, ਨੇੜੇ ਘਰ ਸਾਡਾ।
ਠੀਕ ਹੈ, ਠੀਕ। ਇਹ ਫਤਿਹਗੜ੍ਹ ਕਰੋਟਾਣਾ ਆ, ਇਹ ਰੋਡ ਤੇ, ਅੰਮ੍ਰਿਤਸਰ ਵਾਲੇ ਰੋਡ ਤੇ, ਜਲੰਧਰ
ਆ ਜਲੰਧਰ ਰੋਡ ਤੇ
ਹਾਂਜੀ, ਜਲੰਧਰ ਰੋਡ।
ਰੋਡ ਤੇ। ਹਾਂ।
ਹੁਣ ਜੀ ਜਦੋਂ ਪਹਿਲਾਂ ਨਹੀਂ ਸੀ ਕੁਛ ਵੀ ਕਹਿੰਦਾ,
ਹੂੰ।
ਹੁਣ ਇੱਕ ਕੁੜਤਾ ਮਾਰਦਾ।
ਹੁਣ ਜਦੋਂ ਵੀ ਅੱਗੇ ਬਾਂਹ ਭੰਨਤੀ, ਬਾਂਹ ਫਿਰ ਉੱਥੋਂ
ਨਹੀਂ, ਬਾਂਹ ਤੋੜਤੀ ਸੀ ਬਾਂਹ।
ਇਹਨੇ ਤੋੜਤੀ ਬਾਂਹ?
ਹਾਂਜੀ ਹਾਂ,
ਹਾਂ,
ਕੀ ਮਾਰਿਆ?
ਤੇ
ਬਾਂਹ ਮਰੋੜਤੀ ਸੀ ਬਾਂਹ ਕਰਕੇ।
ਫੜ ਕੇ, ਹਾਂਜੀ ਹਾਂ,
ਅੱਛਾ, ਫੜ ਕੇ ਮਰੋੜਤੀ।
ਹਾਂ।
ਉਹ ਸੰਨੀ ਕਿਵੇਂ ਆ? ਦੇਖੋ, ਮਾਂ ਆਪਦੇ ਪੁੱਤ ਨੂੰ ਵਿਚਾਰੀ
ਹਾਂਜੀ
ਸੰਗਲ ਨਾਲ ਬੰਨ੍ਹ ਕੇ ਰੱਖਣ ਲਈ ਮਜਬੂਰ ਆ। ਫਤਿਹਗੜ੍ਹ ਕੋਰਾਟਾਣਾ ਪਿੰਡ, ਕੋਰਾਟਾਣਾ ਪਿੰਡ ਤੋਂ ਆਏ ਨੇ ਬਾਈ ਹੁਣੀ ਲੈ ਕੇ ਸੰਨੀ ਨੂੰ। ਪਰਦੇਸਣ ਪਰਦੇਸਣ ਵੀ ਵਿਚਾਰੀ ਸਿੱਧੀ ਪੱਧਰੀ ਆਪ ਵੀ, ਸਿਰ ਦਾ ਸਾਈਂ ਤੁਰ ਗਿਆ ਸੀ, ਬੇਟੀ ਜੇਠ ਨੇ ਲੈ ਲਈ, ਆ ਬੇਟਾ ਸੀ ਜਿਹੜਾ ਸਿੱਧਾ ਇਹ ਇਹਨੂੰ ਪਾਲਦੀ ਆ। ਦੋਨੇ ਮਾਂ ਪੁੱਤ ਹੀ ਆ। ਪਿੰਡ ਵਾਲੇ ਥੋੜੀ ਬਹੁਤੀ ਮਦਦ ਕਰ ਦਿੰਦੇ ਆ, ਰੋਟੀ ਪਾਣੀ ਚੱਲੀ ਜਾਂਦਾ। ਹੁਣ ਜਿਵੇਂ ਜਿਵੇਂ ਸੰਨੀ ਵੱਡਾ ਹੋ ਰਿਹਾ, ਮਾਰ ਕਟਾਈ ਕਰਦਾ, ਬਾਂਹ ਤੋੜਤੀ ਮਾਂ ਦੀ ਇੱਕ ਵਾਰ ਤਾਂ, ਲੱਤ ਵੀ ਤੋੜਤੀ,
ਉਹ ਲੱਤ ਬਾਂਹ ਤੋੜ ਕੇ ਸਾਰਾ ਮੰਜਾ ਹੋਰ
ਲੱਤ ਵੀ ਮਰੋੜਤੀ, ਬਚਰੀ ਕਹੀਂ ਜਾਣੀ ਕੁਦਰਤੀ ਬਚ ਗਈ, ਬਸ ਜਾਵੜੇ ਗੁਆਂਢੀ।
ਜਿਹੜੀ ਚੀਜ਼ ਆ ਕੇ ਮਾਰ ਦਿੰਦਾ।
ਕੁੱਟਦਾ ਮਾਰਦਾ।
ਪੱਖਾ ਵੀ ਤੋੜਦਾ, ਮੰਜਾ ਵੀ ਤੋੜਦਾ, ਸਾਰਾ ਕੁਝ ਤੋੜਦਾ।
ਬਾਈ ਹੁਣੀ ਦੱਸਦੇ ਆ ਪਾਈਪਾਂ ਨਾਲ ਮਾਰੀਆਂ ਬੈਗ ਤੇ ਮਾਤਾ ਦੇ। ਮਤਲਬ ਹੁਣ ਉਹੀ ਪੁੱਤ ਜਿਹਨੂੰ ਲਾਡਾਂ ਨਾਲ ਚਾਵਾਂ ਨਾਲ ਪਾਲਿਆ ਸੀ ਮਾਂ ਨੇ, ਉਹ ਤੋਂ ਹੀ ਡਰ ਲੱਗਦਾ ਤੇ ਸੰਗਲ ਨਾਲ ਬੰਨ੍ਹ ਕੇ ਰੱਖਣਾ ਪੈ ਰਿਹਾ।
ਹਾਂ
ਕੋਈ ਨਾ, ਤੇਰਾ ਨਾਂ ਕੁਲਦੀਪ ਕੌਰ ਆ?
ਹਾਂ।
ਕੋਈ ਨਾ ਕੋਈ ਨਾ, ਅਸੀਂ ਇਹਨੂੰ ਇੱਥੇ ਰੱਖਾਂਗੇ, ਤੈਨੂੰ ਵੀ ਨਾਲ ਰਹਿਣਾ ਪਊਗਾ ਇਹਦੇ ਕੋਲੇ। ਇੱਥੇ ਇਹਨੂੰ ਆਪਾਂ ਇੱਥੇ ਦਾਖਲ ਕਰ ਲਾਂਗੇ, ਤੈਨੂੰ ਨਾਲ ਰਹਿਣਾ ਪਊ ਇਹਦੇ ਕੋਲੇ, ਇਹ ਠੀਕ ਹੋ ਜਾਊਗਾ। ਠੀਕ ਆ?
ਮੇਰੇ ਘ- ਘਰੇ ਸਰਨਾ ਨਹੀਂ ਕੋਈ, ਹੈ ਨਹੀਂ ਘਰੇ ਕੋਈ ਨਹੀਂ।
ਘਰੇ ਜਿੰਦਾ ਲਾ ਕੇ ਇੱਥੇ ਰਹਿਣਾ ਪੈਣਾ, ਘਰ ਇਹ ਦੇਖ ਲੈਣਗੇ ਆਂਢੀ ਗੁਆਂਢੀ, ਕੋਈ ਨਾ, ਪਰ ਇਹਦੇ ਨਾਲ ਰਹਿਣਾ ਪੈਣਾ, ਇਹਨੂੰ ਇਕੱਲੇ ਨੂੰ ਨਹੀਂ ਰੱਖ ਸਕਦੇ ਆਪਾਂ।
ਚਲੋ।
ਠੀਕ ਆ ਮਾਂ?
ਚੰਗਾ।
ਕੋਈ ਨਾ ਮੇਰੀ ਭੈਣ, ਬਾਬਾ ਨਾਨਕ ਮਿਹਰ ਕਰੂ, ਤੇਰਾ ਪੁੱਤ ਠੀਕ ਹੋਵੇ, ਉਹ ਰਾਮਚੰਦਰ ਮਹਾਰਾਜ ਜੀ ਮਿਹਰ ਕਰਨਗੇ। ਠੀਕ ਆ? ਅਰਦਾਸ ਕਰਿਓ। ਇਹ ਪਰਦੇਸਣ ਦਾ ਇੱਕੋ ਹੀ ਸਹਾਰਾ ਹੈ ਸੰਨੀ, ਇਹਦਾ ਮਾਂ ਦਾ ਇੱਕੋ ਹੀ ਸਹਾਰਾ ਇਹ ਇਹਦਾ ਪੁੱਤ ਸੰਨੀ, ਤੇ ਇਹਨੂੰ ਦਵਾਈਆਂ ਨਾਲੋਂ ਤੁਹਾਡੀਆਂ ਦਵਾਵਾਂ ਦੀ ਲੋੜ ਆ, ਇਹਨੂੰ ਡਾਕਟਰੀ ਇਲਾਜ ਨਾਲੋਂ ਤੁਹਾਡੀਆਂ ਅਸੀਸਾਂ ਤੇ ਅਰਦਾਸਾਂ ਦੀ ਲੋੜ ਆ।
ਹਾਂ।
ਇਹ ਪਿੰਡ ਵਾਲੇ ਬਾਈਆਂ ਦਾ ਧੰਨਵਾਦ ਆ ਜਿਹੜੇ ਉਪਰਾਲਾ ਕਰਕੇ ਇੱਥੇ ਲੈ ਕੇ ਆਏ ਨੇ। ਬਾਕੀ ਇਹਦੇ ਰਿਸ਼ਤੇਦਾਰ ਕੋਈ ਭੈਣ ਭਰਾ ਇਸ ਵੀਡੀਓ ਨੂੰ ਦੇਖਦੇ ਆ, ਉਹ ਵੀ ਸਾਡੇ ਨਾਲ ਸੰਪਰਕ ਕਰਨ ਜ਼ਰੂਰ। ਸੱਚੇ ਪਾਤਸ਼ਾਹ ਕਿਰਪਾ ਕਰੇ, ਸੰਨੀ ਆਪਣੇ ਜੋਗਾ ਹੋ ਜਾਵੇ, ਚਾਰ ਪੈਸੇ ਕਮਾਉਣ ਜੋਗਾ ਹੋ ਜਾਵੇ, ਦਿਹਾੜੀ ਦੱਪੇ ਜਾਣ ਜੋਗਾ ਹੋ ਜਾਵੇ, ਆਪਣੀ ਮਾਂ ਦੀ ਆਉਣ ਵਾਲੀ ਜ਼ਿੰਦਗੀ 'ਚ ਸਹਾਰਾ ਬਣ ਸਕੇ। ਲੈ ਵੀ ਸੰਨੀ,
ਮਹਿੰਦਰ, ਇਹ ਗੋਲੀ ਦਿੱਤੀ ਸੀ ਮੈਨੂੰ ਇੱਕ ਦੁਪਹਿਰੇ, ਗੋਲੀ ਦਿੱਤੀ ਨਾ ਨਾਲ
ਸੰਗਲ ਖੋਲ ਦਈਏ? ਹੁਣ ਗੁੱਸਾ ਤਾਂ ਨਹੀਂ ਕਰਦਾ ਬੇਬੇ ਨਾਲ ਆਪਦੀ ਨਾਲ?
ਪਾਣੀ ਨਹੀਂ ਆਇਆ ਹੋਇਆ ਬੈਠੇ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੇਬੇ ਪੈਰੀਂ ਹੱਥ ਲਾ ਮਾਂ ਦੇ, ਉੱਠ ਕੇ ਚੱਲ, ਪਾਉ ਛੂ ਪੈਰ ਛੂ, ਉੱਠ ਕੇ ਉੱਠ ਕੇ ਖੜਾ ਹੋ ਕੇ
ਮੈਂ ਰੱਖੀ ਪਈ।
ਕਿ ਮਾਂ ਗਲਤੀ ਹੋ ਗਈ, ਕਿ ਗਲਤੀ ਹੋ ਗਿਆ, ਮੈਂ ਤੇਰੇ ਲੱਤ ਮਾਂ ਤੋੜਤੀ ਤੇਰੀ, ਮੇਰੇ ਤੋਂ ਗਲਤੀ ਹੋ ਗਈ, ਕਹਿ ਦੇ ਕਹਿ ਦੇ।
ਆ ਗਲਤੀ ਹੋ ਗਈ।
ਚਲੋ ਮਹਾਰਾਜ ਕਿਰਪਾ ਕਰਨ, ਇਹ ਸੰਗਲ ਕਦੇ ਵੀ ਨਾ ਲੱਗਣ ਇਹਨਾਂ ਦੇ ਜੀ। ਤੁਹਾਡਾ ਸ਼ੁਕਰੀਆ ਜਿਹੜਾ ਤੁਸੀਂ ਇਹ ਉਪਰਾਲਾ ਕੀਤਾ ਤੇ ਇਹ ਮਾਂ ਪੁੱਤ ਇੱਥੋਂ ਠੀਕ ਹੋ ਕੇ ਜਾਣ। ਰੋ ਨਾ ਮਾਂ, ਰੋ ਨਾ, ਰੋ ਨਾ ਭੈਣੇ, ਰੋ ਨਾ, ਰੋ ਨਾ।
ਤੇ ਅੱਜ ਸੁਪਨਿਆਂ ਦੇ ਘਰ ਵਿੱਚ ਜਿਹੜੇ ਕੈਂਪ ਦੇ ਵਿੱਚ ਐਦਾਂ ਦੇ ਮੈਂਬਰ ਸਾਡੇ ਆਏ ਨੇ, ਇਹਨਾਂ ਸਾਰਿਆਂ ਦੀ ਚੜ੍ਹਦੀ ਕਲਾ ਲਈ, ਤੰਦਰੁਸਤੀ ਲਈ ਅਰਦਾਸ ਕਰਿਓ। ਅੱਜ ਡਾਕਟਰ ਰਾਘਵ ਅਰੋੜਾ ਜੀ, ਜਸਪ੍ਰੀਤ, ਡਾਕਟਰ ਅਭਿਸ਼ੇਕ ਗੁਪਤਾ ਜੀ, ਡਾਕਟਰ ਮਮਤਾ ਸਿੰਗਲਾ ਜੀ, ਡਾਕਟਰ ਜਸਵਿੰਦਰ ਕੌਰ ਜੀ ਵੱਲੋਂ ਜਿਹੜੀ ਕੁੱਲ ਓਪੀਡੀ ਹੋਈ ਆ, ਉਹ ਚੌਦਾਂ ਸੌ ਤੀਹ ਮੈਂਬਰਾਂ ਦੀ ਹੋਈ ਆ। ਤੇ ਬਹੁਤ ਬਹੁਤ ਧੰਨਵਾਦ, ਸੱਚੇ ਪਾਤਸ਼ਾਹ ਚੜ੍ਹਦੀ ਕਲਾ ਬਖਸ਼ੇ। ਅਗਲੇ ਕੈਂਪ ਦੇ ਵਿੱਚ ਜਿਹੜੇ ਭੈਣ ਭਰਾ ਆਉਣਗੇ, ਸਾਡੀ ਉਹਨਾਂ ਨੂੰ ਬੇਨਤੀ ਆ ਭਾਈ ਦੁੱਧ ਦੀ ਸੇਵਾ ਜ਼ਰੂਰ ਲੈ ਕੇ ਆਇਆ ਕਰੋ। ਜੇ ਤੁਸੀਂ ਆਉਣ ਲੱਗੇ ਜਦੋਂ ਪੇਸ਼ੈਂਟ ਨੂੰ ਲੈ ਕੇ ਆਉਂਦੇ ਆ ਦਵਾਈ ਲੈਣ, ਤੇ ਨਾਲ ਦੁੱਧ ਦੀ ਸੇਵਾ ਲੈ ਆਇਆ ਕਰੋ, ਤਾਂ ਆਪਣੇ ਇੱਥੇ supneya da ghar ਵਿੱਚ ਜਿਹੜੀ ਦੁੱਧ ਦੀ ਖਪਤ ਆ ਉਹ ਪੂਰੀ ਹੋ ਜਾਵੇ। Waheguru ਜੀ ਕਾ ਖਾਲਸਾ, waheguru.